ਭਾਈ ਕਾਹਦੀ ਖੁਸ਼ੀ ਲੱਡੂ?
ਇਹ ਕੰਗਣਾ ਦੀ ਸਰੋਲੀ ਜਿਹੜੀ ਏਅਰਪੋਰਟ ਤੇ, ਉਹਦੀ ਖੁਸ਼ੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੀਡੀਓ ਬਣਾ ਲਈਏ, ਕੋਈ ਚੱਕਰ ਨਹੀਂ।
ਬੜਾ ਬੜਾ ਜੀ, ਕੋਈ ਦਿੱਕਤ ਨਹੀਂ ਕੋਈ ਜੀ। ਹਾਂ, ਹਾਂਜੀ ਹਾਂਜੀ।
ਅੱਜ ਦੇ ਕਾਫਲੇ ਵਿੱਚ ਜਿੱਥੇ ਹਜ਼ਾਰਾਂ ਕਿਸਾਨ ਮਜ਼ਦੂਰ ਪਹੁੰਚੇ ਨੇ, ਉੱਥੇ ਹੀ ਹੈਰੀ ਧਨੋਆ ਵੀਰ ਜੀ ਨੇ ਗਾਣਾ ਗਾਇਆ ਸੀਗਾ। ਕੀ ਲੱਗਦਾ ਹੈਰੀ ਵੀਰੇ, ਇਹ ਇਕੱਠ ਦੇਖ ਕੇ ਤੁਹਾਨੂੰ?
ਦੇਖ ਲਓ, ਕੱਟ ਦੇ ਕੇ ਲੱਗਦਾ ਭਾਜੀ ਕਿ ਹੁਣ ਅੱਤ ਕਰਾ ਦਈਏ ਪੂਰੀ ਕੁੜੀ ਨੇ, ਔਰ ਪੂਰੀ ਦੀ ਪੂਰੀ ਸਪੋਰਟ ਕਰਾਂਗੇ ਆਪਾਂ, ਪੂਰੀ ਸਪੋਰਟ ਆ ਭਾਈ ਕੁੜੀ।
ਅੱਤ ਕਰਾਤੀ, ਪੂਰੀ ਸਪੋਰਟ ਕਰਾਂਗੇ। ਠੀਕ ਹੈ, ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧਵੀ ਬੀਬੀ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਜੋ ਕੁਲਵਿੰਦਰ ਕੌਰ ਨੇ ਕੀਤਾ ਉਹ ਸਰਾਸਰ ਗਲਤ ਹੈ ਤੇ ਉਹਨੇ ਆਪਣੀ ਵਰਦੀ ਨੂੰ ਦਾਗ ਲਾਇਆ ਹੈ। ਮੈਂ ਸਾਧਵੀ ਜੀ ਨੂੰ ਇੱਕ ਗੱਲ ਪੁੱਛ ਲੈਣਾ ਚਾਹੁੰਦਾ ਹਾਂ, ਜਦੋਂ ਇਹੀ ਵਰਦੀ ਪਹਿਨਣ ਵਾਲੇ ਜੰਤਰ ਮੰਤਰ ਤੋਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੀਆਂ ਖਿਡਾਰਨਾਂ ਨੂੰ ਘੜੀਸ ਕੇ ਬਾਹਰ ਕੱਢਦੇ ਨੇ ਤੇ ਉਹਨਾਂ ਦੇ ਹੁਕਮਾਂ ਦੇ ਉੱਤੇ ਬਾਹਰ ਕੱਢਦੇ ਨੇ ਜਿਨ੍ਹਾਂ ਦੇ ਉੱਤੇ ਸੈਕਸ਼ੂਅਲ ਅਸੌਲਟ ਦੇ ਜਿਹੜੇ ਇਲਜ਼ਾਮ ਲੱਗੇ ਹੋਏ ਸਨ, ਕਿ ਉਦੋਂ ਇਹ ਵਰਦੀ ਦੀ ਉਲੰਘਣਾ ਨਹੀਂ ਸੀ ਹੋਈ? ਜਦੋਂ ਸਰਕਾਰ ਦੇ ਕਹਿਣ ਦੇ ਉੱਤੇ ਇਹ ਵਰਦੀ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਜੋੜਿਆਂ ਸਮੇਤ ਤੇ ਅਸਲੇ ਸਮੇਤ ਵੜਦੀ ਹੈ, ਬਜ਼ੁਰਗ ਬੀਬੀਆਂ ਤੇ ਬੱਚਿਆਂ ਦੇ ਉੱਤੇ ਕਹਿਰ ਢਾਇਆ ਜਾਂਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਨਾਲ ਪੰਜਾਬ ਦੇ ਛੱਤੀ ਸੈਂਤੀ ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ ਹੈ, ਕਿ ਉਹ ਵਰਦੀ ਦੀ ਉਲੰਘਣਾ ਨਹੀਂ ਸੀ? ਉੱਨੀ ਸੌ ਚੁਰਾਸੀ ਦੇ ਵਿੱਚ ਹੀ ਇੱਕ ਤੋਂ ਲੈ ਕੇ ਚਾਰ ਨਵੰਬਰ ਦੇ ਦਰਮਿਆਨ ਜਦੋਂ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਜਾ ਰਿਹਾ ਸੀਗਾ ਤੇ ਸਿੱਖ ਬੀਬੀਆਂ ਦੇ ਬਲਾਤਕਾਰ ਕੀਤੇ ਜਾ ਰਹੇ ਸੀਗੇ, ਤੇ ਇਸੇ ਵਰਦੀ ਨੂੰ ਪਾਉਣ ਵਾਲਿਆਂ ਨੇ ਆਪਣੇ ਵੱਡਿਆਂ ਦੇ ਹੁਕਮ ਮੰਨ ਕੇ ਇਸ ਘੱਲੂਘਾਰੇ ਨੂੰ ਰੋਕਣ ਦੇ ਬਜਾਏ ਉਧਰ ਮੂਕ ਦਰਸ਼ਕਾਂ ਦਾ ਰੋਲ ਨਿਭਾਇਆ, ਉਦੋਂ ਇਸ ਵਰਦੀ ਦੀ ਉਲੰਘਣਾ ਨਹੀਂ ਹੋਈ? ਇਸ ਵਰਦੀ ਨੂੰ ਪਾਉਣ ਵਾਲੇ ਜਦੋਂ ਅਧਿਆਪਕਾਂ ਦੇ ਉੱਤੇ ਤੇ ਜਾਂ ਆਪਣੇ ਹੱਕ ਮੰਗਦੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਦੇ ਐ ਤੇ ਉਹਨਾਂ ਦੇ ਹੱਕ ਨੂੰ, ਆਵਾਜ਼ ਨੂੰ ਕੁਚਲਦੇ ਐ, ਉਦੋਂ ਉਲੰਘਣਾ ਨਹੀਂ ਹੁੰਦੀ? ਵਰਦੀ ਦੀ ਲਾਜ ਰੱਖਣ ਵਾਲੀ ਗੱਲ ਉਦੋਂ ਕਿੱਥੇ ਜਾਂਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਤੇ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਬਿਨਾਂ ਕਿਸੇ ਸਜ਼ਾ ਤੋਂ ਛੱਡ ਦਿੱਤਾ ਜਾਂਦਾ ਹੈ? ਨਾਲੇ ਇੱਕ ਹੋਰ ਗੱਲ, ਇਸੇ ਇਲੈਕਸ਼ਨ ਕੈਂਪੇਨ ਦੇ ਵਿੱਚ ਦਿੱਲੀ ਵਿਖੇ ਕਨ੍ਹਈਆ ਕੁਮਾਰ ਨੂੰ ਇੱਕ ਸ਼ਖਸ ਵੱਲੋਂ ਥੱਪੜ ਮਾਰਿਆ ਜਾਂਦਾ ਹੈ, ਉਦੋਂ ਤਾਂ ਕਿਸੇ ਨੇ ਨਹੀਂ ਆਖਿਆ ਕਿ ਦਿੱਲੀ ਦੇ ਵਿੱਚ ਅੱਤਵਾਦ ਤੇ ਉਗਰਵਾਦ ਫੈਲਦਾ ਪਿਆ ਹੈ। ਮੈਂ ਸਾਧਵੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਜੇ ਹੱਕਾਂ ਦੀ ਆਵਾਜ਼ ਉਠਾਉਂਦੇ ਆਏ ਹਾਂ ਤੇ ਜੀ ਸਦਕੇ ਉਠਾਓ, ਪਰ ਇਹ ਸਿਲੈਕਟਿਵ ਕ੍ਰਿਟਿਸਿਜ਼ਮ ਕਰਕੇ ਡਬਲ ਸਟੈਂਡਰਡ ਰੱਖਣ ਵਾਲੀ ਗੱਲ ਜਿਹੜੀ ਹੈ ਉਹ ਠੀਕ ਨਹੀਂ ਹੈ। ਆਪਣੇ ਕਮੈਂਟਾਂ ਨੂੰ ਫਿਰ ਤੋਂ ਵਿਚਾਰੋ ਤੇ ਹੱਕ ਤੇ ਸੱਚ ਦੇ ਨਾਲ ਖੜੋ। ਅਸੀਂ ਆਪਣੀ ਭੈਣ ਕੁਲਵਿੰਦਰ ਕੌਰ ਦੇ ਨਾਲ ਕੱਲ ਵੀ ਖੜੇ ਸੀ, ਅੱਜ ਵੀ ਖੜੇ ਹਾਂ ਤੇ ਗਾਂਹ ਵੀ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਹਿਮਾਚਲ 'ਚ ਜਾਂਦੇ ਨੇ ਪੰਜਾਬ ਵਾਲੇ, ਸੋ ਆਪਣਾ ਧਿਆਨ ਰੱਖਿਓ, ਧਿਆਨ ਰੱਖ ਕੇ ਜਾਇਓ ਤੇ ਤੁਹਾਡੇ ਨਾਲ ਮਾੜੀ ਹੋ ਸਕਦੀ ਆ ਆਉਣ ਵਾਲੇ ਟਾਈਮ ਦੇ ਵਿੱਚ। ਇਹ ਗੱਲ ਸੱਚ ਆ ਸੌ ਪਰਸੈਂਟ, ਸੋ ਆਪਣਾ ਧਿਆਨ ਰੱਖਿਓ। ਤੇ ਜਿਹੜੀ ਕੁੜੀ ਨੂੰ ਜਿਹਨੇ ਕੰਗਣਾ ਦੇ ਥੱਪੜ ਮਾਰਿਆ, ਉਹਨੂੰ ਅੱਜ ਜਿੱਥੇ ਤਕਰੀਬਨ ਸਾਰਾ ਪੰਜਾਬ ਚੰਗਾ ਕਹਿੰਦਾ, ਉੱਥੇ ਹੀ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾਤਰ ਲੋਕ ਮਾੜਾ ਕਹਿਣਗੇ। ਤੁਹਾਡੇ ਸਾਹਮਣੇ ਇਹ ਹਾਲਾਤ ਆਉਣਗੇ, ਕਿਉਂਕਿ ਇਹ ਚੀਜ਼ਾਂ ਅਸੀਂ ਆਪਣੇ ਉੱਪਰ ਹੰਢਾਈ ਹੋਈਆਂ ਨੇ। ਸਾਨੂੰ ਪਤਾ ਕਿ ਲੋਕ ਬੱਲੇ ਬੱਲੇ ਕੁਛ ਟਾਈਮ ਲਈ ਉਹ ਕਰਦੇ ਨੇ, ਬਾਅਦ 'ਚੋਂ ਤਾਂ ਫਿਰ ਗਾਲਾਂ ਹੀ ਕੱਢਣ ਲੱਗ ਜਾਂਦੇ ਨੇ। ਅਤੇ ਉਹਨੂੰ ਤਾਂ ਮਾੜਾ ਕਿਉਂ ਕਹਿਣਗੇ? ਕਿਉਂਕਿ ਤੁਹਾਡੇ ਸਾਹਮਣੇ ਆ, ਦੇਖਿਓ ਕੀ ਹਾਲਾਤ ਹੋਣੇ ਨੇ। ਕਿਉਂਕਿ ਕੰਗਣਾ ਰਣੌਤ ਹਿਮਾਚਲ ਦੀ ਆ ਅਤੇ ਹਿਮਾਚਲ ਦੇ ਵਿੱਚ ਜਿਹੜੇ ਪੰਜਾਬੀ ਆਪਣੇ ਘੁੰਮਣ ਜਾਂਦੇ ਆ, ਉਹਨਾਂ ਨਾਲ ਮਾੜਾ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਗੱਲ ਸੱਚ ਆ, ਤੁਹਾਡੇ ਸਾਹਮਣੇ ਹੋ ਜਾਣਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਹਿਮਾਚਲ ਦੇ ਵਿੱਚ ਆਪਣੇ ਪੰਜਾਬੀਆਂ ਨਾਲ ਕਿੰਨਾ ਮਾੜਾ ਹੋਇਆ, ਅਤੇ ਹੁਣ ਤਾਂ ਤੁਹਾਡੇ ਸਾਹਮਣੇ ਹਾਲਾਤ ਬਹੁਤ ਮਾੜੇ ਹੋਣੇ ਨੇ। ਇਹ ਗੱਲ ਸੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਇਹ ਹਾਲਾਤ ਆਉਣੇ ਨੇ।
ਇਹ ਨੇ ਭਾਈ ਜਗਤ ਸਿੰਘ ਜੀ। ਇਹਨਾਂ ਨੇ ਗਾਂਧੀ ਨੂੰ ਲਫੇੜਾ ਕੱਢ ਮਾਰਿਆ ਜਦ ਗਾਂਧੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਟਕਿਆ ਹੋਇਆ ਰਹਿਬਰ ਕਹਿਣ ਦੀ ਕੁਤਾਹੀ ਕੀਤੀ। ਇਸ ਘਟਨਾ ਤੋਂ ਮਗਰੋਂ ਨਹਿਰੂ ਨੇ ਭਾਈ ਜਗਤ ਸਿੰਘ ਜੀ ਨੂੰ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਅਤੇ ਸੇਵਾ ਮੁਕਤ ਹੋਣ ਮਗਰੋਂ ਉਹ ਅਖੰਡ ਕੀਰਤਨੀ ਜਥੇ ਨਾਲ ਰਲ ਗਏ। ਇੱਦਾਂ ਦੀਆਂ ਖਬਰਾਂ ਅਖਬਾਰਾਂ ਜਾਂ ਟੀਵੀ ਵਿੱਚ ਨਹੀਂ ਦਿਖਾਈਆਂ ਜਾਂਦੀਆਂ, ਇਸ ਲਈ ਸਭ ਨੂੰ ਬੇਨਤੀ ਹੈ ਕਿ ਇਸ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਕੰਗਣਾ ਰਣੌਤ ਦੇ ਜੋ ਥੱਪੜ ਵੱਜਿਆ ਸੀ ਚੰਡੀਗੜ੍ਹ ਏਅਰਪੋਰਟ ਤੇ ਬੀਬਾ ਕੁਲਵਿੰਦਰ ਕੌਰ ਵੱਲੋਂ, ਉਸ ਮਾਮਲੇ ਦੇ ਵਿੱਚ ਕੁਝ ਵੱਡੇ ਅਪਡੇਟ, ਕੁਝ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੀ I S F ਦੀ ਜਵਾਨ ਭੈਣ ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਿਆ ਗਿਆ ਸੀ ਉਸ ਵੇਲੇ ਜਦੋਂ ਕਿ ਉਹ ਏਅਰਪੋਰਟ ਤੋਂ ਦਿੱਲੀ ਜਾਣ ਦੇ ਲਈ ਰਵਾਨਾ ਹੋਣਾ ਸੀ ਅਤੇ ਉਸਨੇ ਪਰ ਇਹ mp ਬਣੀ ਤਾਜ਼ਾ ਤਾਜ਼ਾ ਕੰਗਣਾ ਰਣੌਤ ਦੇ ਸਿਰ ਤੇ ਕੁਝ ਜ਼ਿਆਦਾ ਹੀ ਹੰਕਾਰ ਚੜ੍ਹ ਗਿਆ। ਹੰਕਾਰ ਤਾਂ ਪਹਿਲਾਂ ਵੀ ਸੀ, ਪਹਿਲਾਂ ਵੀ ਕੁਫਰ ਤੋਲਦੀ ਰਹਿੰਦੀ ਸੀ, ਪਰ ਉਸ ਦਿਨ ਕੁਝ ਜ਼ਿਆਦਾ ਹੀ ਨਵੀਂ ਨਵੀਂ ਜੋ mp ਬਣੀ ਸੀ ਉਸ ਦਾ ਖੁਮਾਰ ਸੀ, ਜੋ ਕਿ ਬੀਬਾ ਕੁਲਵਿੰਦਰ ਕੌਰ ਨੇ ਇੱਕ ਜ਼ੋਰਦਾਰ ਚਟਾਕੇ ਦੇ ਨਾਲ ਹੀ ਉਤਾਰ ਦਿੱਤਾ, ਜਿਸ ਤੋਂ ਬਾਅਦ ਉਹ ਦਿੱਲੀ ਪਹੁੰਚਦੇ ਤੱਕ ਵੀ ਉਸੇ ਤਰ੍ਹਾਂ ਸੁੰਨ ਰਹੀ। ਹਾਲਾਂਕਿ ਰਾਤ ਤੱਕ ਉਸਨੇ ਜਦੋਂ ਲਾਈਵ ਕੀਤਾ ਉਸ ਸਮੇਂ ਵੀ ਉਸ ਦੇ ਚਿਹਰੇ ਤੋਂ, ਉਸ ਦੀਆਂ ਗੱਲਾਂ ਤੋਂ ਉਸ ਥੱਪੜ ਦੀ ਗੂੰਜ ਸਾਫ਼ ਝਲਕ ਰਹੀ ਸੀ। ਤੇ ਦੱਸ ਦਈਏ ਕਿ ਪੂਰੇ ਪੰਜਾਬ ਨੂੰ ਅੱਤਵਾਦੀ ਅਤੇ ਉਗਰਵਾਦੀ ਕਹਿ ਦਿੱਤਾ ਇਸ ਨੇ ਇੱਕ ਥੱਪੜ ਕਰਕੇ, ਜਦ ਕਿ ਇਹ ਆਪਣੀਆਂ ਪੋਸਟਾਂ ਦੇ ਵਿੱਚ ਆਪ ਹੀ ਕਹਿੰਦੀ ਰਹੀ ਸੀ ਕਿ ਜੇਕਰ ਕੋਈ ਉਸ ਦੀ ਮਾਂ ਭੈਣ ਬਾਰੇ ਗਲਤ ਬੋਲੇ ਤਾਂ ਉਸ ਦੇ ਥੱਪੜ ਮਾਰ ਦੇਵੇਗੀ। ਪਰ ਦੋਸਤੋ, ਹੁਣ ਦੀ ਜੋ ਖਬਰ ਹੈ ਉਹ ਇਹ ਹੈ ਕਿ ਬੀਬਾ ਕੁਲਵਿੰਦਰ ਕੌਰ ਅਤੇ ਉਸ ਦਾ ਪਰਿਵਾਰ ਜੋ ਕਿ ਹਾਲੇ ਤੱਕ ਕਹਿ ਸਕਦੇ ਆ ਗੁੰਮਨਾਮ ਸੀ, ਪਤਾ ਨਹੀਂ ਸੀ ਕਿੱਥੇ ਹਨ, ਉਹਨਾਂ ਦਾ ਪਤਾ ਲੱਗ ਗਿਆ, ਜਾਂ ਫਿਰ ਇਹ ਵੀ ਕਹਿ ਲਓ ਕਿ ਭੈਣ ਕੁਲਵਿੰਦਰ ਕੌਰ ਨੂੰ ਰਿਹਾ ਕਰ ਦਿੱਤਾ ਗਿਆ ਹੈ। ਸੁਪਰੀਮ ਕੋਰਟ ਦੇ ਵੱਡੇ ਵਕੀਲ ਵੱਲੋਂ ਉਹਨਾਂ ਦੇ ਕੇਸ ਦੀ ਪੈਰਵਾਈ ਕਰਦੇ ਹੋਏ ਜੋ ਧਾਰਾਵਾਂ ਸਨ, ਜੋ ਕਿ ਹਾਲਾਂਕਿ ਜ਼ਮਾਨਤਯੋਗ ਸਨ, ਉਸ ਦੇ ਤਹਿਤ ਹੁਣ ਬੀਬਾ ਕੁਲਵਿੰਦਰ ਕੌਰ ਰਿਹਾ ਹੋ ਗਈ ਹੈ ਅਤੇ ਵੱਡੇ ਇਕੱਠ ਦੇ ਨਾਲ ਉਹਨਾਂ ਨੂੰ ਘਰ ਪਹੁੰਚਾਇਆ ਗਿਆ। ਅਤੇ ਸਿੱਖ ਕੌਮ ਜਿਸ ਦੇ ਨਾਲ ਵੀ ਖੜਦੀ ਹੈ, ਡਟ ਕੇ ਖੜਦੀ ਹੈ। ਇਹ ਕਹਿਣਾ ਸਿੱਖ ਜਥੇਬੰਦੀਆਂ ਦਾ ਕਿ ਜੇਕਰ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ ਤਾਂ ਕੋਈ ਗੱਲ ਨਹੀਂ, ਅਸੀਂ ਸਿੱਧਾ ਫਿਰ ਟੀਸੀ ਤੇ ਹੀ ਪਹੁੰਚਾਉਂਦੇ ਹਾਂ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਾਂ ਜਿਮਨੀ ਚੋਣ ਦੇ ਵਿੱਚ ਐਮਐਲਏ ਵੀ ਬਣਾ ਦੇਵਾਂਗੇ। ਤੇ ਦੋਸਤੋ, ਦੱਸ ਦਈਏ ਕਿ ਇਸ ਰਿਹਾਈ ਤੋਂ ਬਾਅਦ ਕੁਝ ਹੋਰ ਵੱਡੇ ਖਾਸ ਅਪਡੇਟ ਸਾਹਮਣੇ ਆਏ ਨੇ, ਜਿੱਥੇ ਕਿ ਇੱਕ ਸਾਧਵੀ ਜੋ ਕਿ ਕਦੇ-ਕਦੇ ਕਿਸਾਨੀ ਧਰਨੇ ਦੇ ਵਿੱਚ ਪੰਜਾਬੀਆਂ ਦੀ ਸਿੰਪਥੀ ਲੈਣ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਵੀ ਗੱਲ ਕਰਦੀ ਸੀ, ਪਰ ਜਦੋਂ ਉਸ ਨੂੰ ਲਾਈਮਲਾਈਟ ਨਾ ਮਿਲੀ ਤਾਂ ਇਸ ਕੰਗਣਾ ਰਣੌਤ ਵਾਲੇ ਮਾਮਲੇ ਦੇ ਵਿੱਚ ਉਹ ਦੂਜੇ ਪਾਲੇ ਵੱਲ ਜਾਂਦੇ ਹੋਏ ਉਧਰੋਂ ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਨੇ ਕਿ ਕੰਗਣਾ ਰਣੌਤ ਦੀ ਸਪੋਰਟ ਕੀਤੀ ਅਤੇ ਕਿਹਾ ਹੈ ਕਿ ਕੁਲਵਿੰਦਰ ਕੌਰ ਨੇ ਆਪਣੀ ਵਰਦੀ ਦਾ ਨਿਰਾਦਰ ਕੀਤਾ। ਤੇ ਦੱਸ ਦਈਏ ਕਿ ਉਸ ਨੂੰ ਜਵਾਬ ਦਿੱਤਾ ਹੈ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਦੇ ਪੋਤਾ ਕੰਵਰ ਚੜ੍ਹਤ ਸਿੰਘ ਨੇ, ਜਿਨ੍ਹਾਂ ਨੇ ਕਿ ਪੂਰੇ ਠੋਕਵੇਂ ਅਤੇ ਲੌਜਿਕ ਦੇ ਨਾਲ ਉਸ ਨੂੰ ਜਵਾਬ ਦਿੱਤੇ ਨੇ। ਤੇ ਉੱਥੇ ਹੀ ਇੱਕ ਨੌਜਵਾਨ ਜੋ ਕਿ ਕਿਸਾਨੀ ਸੰਘਰਸ਼ ਦੇ ਵਿੱਚ ਆਪਣੇ ਪਿਤਾ ਨੂੰ ਗਵਾ ਚੁੱਕਿਆ, ਉਸ ਨੇ ਪੰਜਾਬੀਆਂ ਨੂੰ ਅਗਾਹ ਕੀਤਾ ਕਿ ਜੇਕਰ ਹਿਮਾਚਲ ਦੇ ਵਿੱਚ ਜਾਵੋਗੇ ਤਾਂ ਆਪਣਾ ਧਿਆਨ ਰੱਖਣਾ, ਕਿਉਂਕਿ ਇਹ ਕੁਝ ਵੀ ਕਰ ਸਕਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਹਿਮਾਚਲ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਘੁਸਪੈਠ ਹੀ ਕਹਾਂਗੇ ਕਰ ਰਿਹਾ ਹੈ। ਨਿਊ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਿਮਾਚਲੀ ਆ ਕੇ ਜ਼ਮੀਨਾਂ ਖਰੀਦ ਰਹੇ ਨੇ, ਘਰ ਬਣਾ ਰਹੇ ਨੇ ਤੇ ਉੱਥੇ ਹੀ ਹਿਮਾਚਲ ਦੇ ਵਿੱਚ ਪੰਜਾਬੀਆਂ ਨੂੰ ਐਂਟਰੀ ਤੇ ਵੀ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਹੁਣ ਇਹ ਪੂਰੀ ਵੀਡੀਓ।
ਅੱਜ ਦੇ ਕਾਫਲੇ ਵਿੱਚ ਜਿੱਥੇ ਹਜ਼ਾਰਾਂ ਕਿਸਾਨ ਮਜ਼ਦੂਰ ਪਹੁੰਚੇ ਨੇ, ਉੱਥੇ ਹੀ ਹੈਰੀ ਧਨੋਆ ਵੀਰ ਜੀ ਨੇ ਗਾਣਾ ਗਾਇਆ ਸੀਗਾ। ਕੀ ਲੱਗਦਾ ਹੈਰੀ ਵੀਰੇ, ਇਹ ਇਕੱਠ ਦੇਖ ਕੇ ਤੁਹਾਨੂੰ?
ਦੇਖ ਲਓ, ਕੱਟ ਦੇ ਕੇ ਲੱਗਦਾ ਭਾਜੀ ਕਿ ਹੁਣ ਅੱਤ ਕਰਾ ਦਈਏ ਪੂਰੀ ਕੁੜੀ ਨੇ, ਔਰ ਪੂਰੀ ਦੀ ਪੂਰੀ ਸਪੋਰਟ ਕਰਾਂਗੇ ਆਪਾਂ, ਪੂਰੀ ਸਪੋਰਟ ਆ ਭਾਈ ਕੁੜੀ।
ਅੱਤ ਕਰਾਤੇ, ਪੂਰੀ ਸਪੋਰਟ ਕਰਾਂਗੇ। ਠੀਕ ਹੈ, ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧਵੀ ਬੀਬੀ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਜੋ ਕੁਲਵਿੰਦਰ ਕੌਰ ਨੇ ਕੀਤਾ ਉਹ ਸਰਾਸਰ ਗਲਤ ਹੈ ਤੇ ਉਹਨੇ ਆਪਣੀ ਵਰਦੀ ਨੂੰ ਦਾਗ ਲਾਇਆ ਹੈ। ਮੈਂ ਸਾਧਵੀ ਜੀ ਨੂੰ ਇੱਕ ਗੱਲ ਪੁੱਛ ਲੈਣਾ ਚਾਹੁੰਦਾ ਹਾਂ, ਜਦੋਂ ਇਹੀ ਵਰਦੀ ਪਹਿਨਣ ਵਾਲੇ ਜੰਤਰ ਮੰਤਰ ਤੋਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੀਆਂ ਖਿਡਾਰਨਾਂ ਨੂੰ ਘੜੀਸ ਕੇ ਬਾਹਰ ਕੱਢਦੇ ਨੇ ਤੇ ਉਹਨਾਂ ਦੇ ਹੁਕਮਾਂ ਦੇ ਉੱਤੇ ਬਾਹਰ ਕੱਢਦੇ ਨੇ ਜਿਨ੍ਹਾਂ ਦੇ ਉੱਤੇ ਸੈਕਸ਼ੂਅਲ ਅਸੌਲਟ ਦੇ ਜਿਹੜੇ ਇਲਜ਼ਾਮ ਲੱਗੇ ਹੋਏ ਸਨ, ਕਿ ਉਦੋਂ ਇਹ ਵਰਦੀ ਦੀ ਉਲੰਘਣਾ ਨਹੀਂ ਸੀ ਹੋਈ? ਜਦੋਂ ਸਰਕਾਰ ਦੇ ਕਹਿਣ ਦੇ ਉੱਤੇ ਇਹ ਵਰਦੀ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਜੋੜਿਆਂ ਸਮੇਤ ਤੇ ਅਸਲੇ ਸਮੇਤ ਵੜਦੀ ਹੈ, ਬਜ਼ੁਰਗ ਬੀਬੀਆਂ ਤੇ ਬੱਚਿਆਂ ਦੇ ਉੱਤੇ ਕਹਿਰ ਢਾਇਆ ਜਾਂਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਨਾਲ ਪੰਜਾਬ ਦੇ ਛੱਤੀ ਸੈਂਤੀ ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ ਹੈ, ਕਿ ਉਹ ਵਰਦੀ ਦੀ ਉਲੰਘਣਾ ਨਹੀਂ ਸੀ? ਉੱਨੀ ਸੌ ਚੁਰਾਸੀ ਦੇ ਵਿੱਚ ਹੀ ਇੱਕ ਤੋਂ ਲੈ ਕੇ ਚਾਰ ਨਵੰਬਰ ਦੇ ਦਰਮਿਆਨ ਜਦੋਂ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਜਾ ਰਿਹਾ ਸੀਗਾ ਤੇ ਸਿੱਖ ਬੀਬੀਆਂ ਦੇ ਬਲਾਤਕਾਰ ਕੀਤੇ ਜਾ ਰਹੇ ਸੀਗੇ, ਤੇ ਇਸੇ ਵਰਦੀ ਨੂੰ ਪਾਉਣ ਵਾਲਿਆਂ ਨੇ ਆਪਣੇ ਵੱਡਿਆਂ ਦੇ ਹੁਕਮ ਮੰਨ ਕੇ ਇਸ ਘੱਲੂਘਾਰੇ ਨੂੰ ਰੋਕਣ ਦੇ ਬਜਾਏ ਉਧਰ ਮੂਕ ਦਰਸ਼ਕਾਂ ਦਾ ਰੋਲ ਨਿਭਾਇਆ, ਉਦੋਂ ਇਸ ਵਰਦੀ ਦੀ ਉਲੰਘਣਾ ਨਹੀਂ ਹੋਈ? ਇਸ ਵਰਦੀ ਨੂੰ ਪਾਉਣ ਵਾਲੇ ਜਦੋਂ ਅਧਿਆਪਕਾਂ ਦੇ ਉੱਤੇ ਤੇ ਜਾਂ ਆਪਣੇ ਹੱਕ ਮੰਗਦੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਦੇ ਐ ਤੇ ਉਹਨਾਂ ਦੇ ਹੱਕ ਨੂੰ, ਆਵਾਜ਼ ਨੂੰ ਕੁਚਲਦੇ ਐ, ਉਦੋਂ ਉਲੰਘਣਾ ਨਹੀਂ ਹੁੰਦੀ? ਵਰਦੀ ਦੀ ਲਾਜ ਰੱਖਣ ਵਾਲੀ ਗੱਲ ਉਦੋਂ ਕਿੱਥੇ ਜਾਂਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਤੇ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਬਿਨਾਂ ਕਿਸੇ ਸਜ਼ਾ ਤੋਂ ਹਟ ਦਿੱਤਾ ਜਾਂਦਾ। ਨਾਲੇ ਇੱਕ ਹੋਰ ਗੱਲ, ਇਸੇ ਇਲੈਕਸ਼ਨ ਕੈਂਪੇਨ ਦੇ ਵਿੱਚ ਦਿੱਲੀ ਵਿਖੇ ਕਨ੍ਹਈਆ ਕੁਮਾਰ ਨੂੰ ਇੱਕ ਸ਼ਖਸ ਵੱਲੋਂ ਥੱਪੜ ਮਾਰਿਆ ਜਾਂਦਾ ਹੈ, ਉਦੋਂ ਤਾਂ ਕਿਸੇ ਨੇ ਨਹੀਂ ਆਖਿਆ ਕਿ ਦਿੱਲੀ ਦੇ ਵਿੱਚ ਅੱਤਵਾਦ ਤੇ ਉਗਰਵਾਦ ਫੈਲਦਾ ਪਿਆ ਹੈ। ਮੈਂ ਸਾਧਵੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਜੇ ਹੱਕਾਂ ਦੀ ਆਵਾਜ਼ ਉਠਾਉਂਦੇ ਆਏ ਹਾਂ ਤੇ ਜੀ ਸਦਕੇ ਉਠਾਓ, ਪਰ ਇਹ ਸਿਲੈਕਟਿਵ ਕ੍ਰਿਟਿਸਿਜ਼ਮ ਕਰਕੇ ਡਬਲ ਸਟੈਂਡਰਡ ਰੱਖਣ ਵਾਲੀ ਗੱਲ ਜਿਹੜੀ ਹੈ ਉਹ ਠੀਕ ਨਹੀਂ ਹੈ। ਆਪਣੇ ਕਮੈਂਟਾਂ ਨੂੰ ਫਿਰ ਤੋਂ ਵਿਚਾਰੋ ਤੇ ਹੱਕ ਤੇ ਸੱਚ ਦੇ ਨਾਲ ਖੜੋ। ਅਸੀਂ ਆਪਣੀ ਭੈਣ ਕੁਲਵਿੰਦਰ ਕੌਰ ਦੇ ਨਾਲ ਕੱਲ ਵੀ ਖੜੇ ਸੀ, ਅੱਜ ਵੀ ਖੜੇ ਹਾਂ ਤੇ ਗਾਂਹ ਵੀ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਹਿਮਾਚਲ 'ਚ ਜਾਂਦੇ ਨੇ ਪੰਜਾਬ ਵਾਲੇ, ਸੋ ਆਪਣਾ ਧਿਆਨ ਰੱਖਿਓ, ਧਿਆਨ ਰੱਖ ਕੇ ਜਾਇਓ ਤੇ ਤੁਹਾਡੇ ਨਾਲ ਮਾੜੀ ਹੋ ਸਕਦੀ ਆ ਆਉਣ ਵਾਲੇ ਟਾਈਮ ਦੇ ਵਿੱਚ। ਇਹ ਗੱਲ ਸੱਚ ਆ ਸੌ ਪਰਸੈਂਟ, ਸੋ ਆਪਣਾ ਧਿਆਨ ਰੱਖਿਓ। ਤੇ ਜਿਹੜੀ ਕੁੜੀ ਨੂੰ ਜਿਹਨੇ ਕੰਗਣਾ ਦੇ ਥੱਪੜ ਮਾਰਿਆ, ਉਹਨੂੰ ਅੱਜ ਜਿੱਥੇ ਤਕਰੀਬਨ ਸਾਰਾ ਪੰਜਾਬ ਚੰਗਾ ਕਹਿੰਦਾ, ਉੱਥੇ ਹੀ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾਤਰ ਲੋਕ ਮਾੜਾ ਕਹਿਣਗੇ। ਤੁਹਾਡੇ ਸਾਹਮਣੇ ਇਹ ਹਾਲਾਤ ਆਉਣਗੇ, ਕਿਉਂਕਿ ਇਹ ਚੀਜ਼ਾਂ ਅਸੀਂ ਆਪਣੇ ਉੱਪਰ ਹੰਢਾਈ ਹੋਈਆਂ ਨੇ। ਸਾਨੂੰ ਪਤਾ ਕਿ ਲੋਕ ਬੱਲੇ ਬੱਲੇ ਕੁਛ ਟਾਈਮ ਲਈ ਉਹ ਕਰਦੇ ਨੇ, ਬਾਅਦ 'ਚੋਂ ਤਾਂ ਫਿਰ ਗਾਲਾਂ ਹੀ ਕੱਢਣ ਲੱਗ ਜਾਂਦੇ ਨੇ। ਅਤੇ ਉਹਨੂੰ ਤਾਂ ਮਾੜਾ ਕਿਉਂ ਕਹਿਣਗੇ? ਕਿਉਂਕਿ ਤੁਹਾਡੇ ਸਾਹਮਣੇ ਆ, ਦੇਖਿਓ ਕੀ ਹਾਲਾਤ ਹੋਣੇ ਨੇ। ਕਿਉਂਕਿ ਕੰਗਣਾ ਰਣੌਤ ਹਿਮਾਚਲ ਦੀ ਆ ਅਤੇ ਹਿਮਾਚਲ ਦੇ ਵਿੱਚ ਜਿਹੜੇ ਪੰਜਾਬੀ ਆਪਣੇ ਘੁੰਮਣ ਜਾਂਦੇ ਆ, ਉਹਨਾਂ ਨਾਲ ਮਾੜਾ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਗੱਲ ਸੱਚ ਆ, ਤੁਹਾਡੇ ਸਾਹਮਣੇ ਹੋ ਜਾਣਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਹਿਮਾਚਲ ਦੇ ਵਿੱਚ ਆਪਣੇ ਪੰਜਾਬੀਆਂ ਨਾਲ ਕਿੰਨਾ ਮਾੜਾ ਹੋਇਆ, ਅਤੇ ਹੁਣ ਤਾਂ ਤੁਹਾਡੇ ਸਾਹਮਣੇ ਹਾਲਾਤ ਬਹੁਤ ਮਾੜੇ ਹੋਣੇ ਨੇ। ਇਹ ਗੱਲ ਸੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਇਹ ਹਾਲਾਤ ਆਉਣੇ ਨੇ।
ਇਹ ਨੇ ਭਾਈ ਜਗਤ ਸਿੰਘ ਜੀ। ਇਹਨਾਂ ਨੇ ਗਾਂਧੀ ਨੂੰ ਲਫੇੜਾ ਕੱਢ ਮਾਰਿਆ ਜਦ ਗਾਂਧੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਟਕਿਆ ਹੋਇਆ ਰਹਿਬਰ ਕਹਿਣ ਦੀ ਕੁਤਾਹੀ ਕੀਤੀ। ਇਸ ਘਟਨਾ ਤੋਂ ਮਗਰੋਂ ਨਹਿਰੂ ਨੇ ਭਾਈ ਜਗਤ ਸਿੰਘ ਜੀ ਨੂੰ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਅਤੇ ਸੇਵਾ ਮੁਕਤ ਹੋਣ ਮਗਰੋਂ ਉਹ ਅਖੰਡ ਕੀਰਤਨੀ ਜਥੇ ਨਾਲ ਰਲ ਗਏ। ਇੱਦਾਂ ਦੀਆਂ ਖਬਰਾਂ ਅਖਬਾਰਾਂ ਜਾਂ ਟੀਵੀ ਵਿੱਚ ਨਹੀਂ ਦਿਖਾਈਆਂ ਜਾਂਦੀਆਂ, ਇਸ ਲਈ ਸਭ ਨੂੰ ਬੇਨਤੀ ਹੈ ਕਿ ਇਸ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।